ਲਾਲ ਬੱਤੀ ਹੋਈ ਹੋਈ ਹੈ, ਆਟੋ ਵਾਲੇ ਫਿਰ ਇੱਥੇ ਖਲੋਤੇ ਹੋਏ ਨੇ। ਬੱਤੀ ਹੋਈ ਹੈ, ਤੂੰ ਆਟੋ ਇੱਥੇ ਖਲਾ ਕੇ ਖਲੋਤਾ, ਕੀ ਗੱਲ? ਆਹ ਹਾਲਾਤ ਦੇਖੋ ਇਹਨਾਂ ਦੇ, ਇਹ ਕਿੱਥੋਂ ਤੱਕ ਆਏ ਹੋਏ ਨੇ। ਟ੍ਰੈਫਿਕ ਪੁਲਿਸ ਵਾਲਾ ਵੀ ਸਾਨੂੰ ਨਜ਼ਰ ਨਹੀਂ ਆਉਣ ਡਿਆ ਜਿਹੜਾ ਇਹਨਾਂ ਨੂੰ ਕੰਟਰੋਲ ਕਰ ਸਕੇ। ਗਾਂਹ ਚੌਂਕ ਤੋਂ ਗਾਂਹ ਕੋਈ ਰਸਤਾ ਬਣਾ ਕੇ ਦੇਵੋ ਜਿੱਥੇ ਕਿ ਆ ਕੇ ਆਪਣਾ ਇਹ ਆਟੋ ਖਿਲਾਰਨ ਤੇ ਜਿੱਥੇ ਜਾਮ ਨਾ ਲੱਗੇ।
ਦਾ ਜਾਮ ਕਰ।
ਆਹ ਇੱਥੋਂ ਤੱਕ ਜਿਹੜਾ ਲੱਗਣਾ ਨਹੀਂ ਚਾਹੀਦਾ।
ਪਿੱਛੇ ਕਰ ਦਿੰਦੇ ਜਾਂ ਕਰਦੇ ਸਾਹਿਬ।
ਇੱਥੋਂ ਜੇ ਕਿਸੇ ਨੇ ਲੰਘਣਾ ਹੋਵੇ ਜਾਂ ਇੱਧਰੋਂ ਕਿਸੇ ਨੇ ਯੂ ਟਰਨ ਲੈਣਾ ਹੋਵੇ, ਉਹਨੂੰ ਮੁਸ਼ਕਲ ਹੋ ਜਾਏਗੀ।
ਆਹ ਵੇਖੋ, ਯੂ ਟਰਨ ਛੱਡਿਆ, ਯੂ ਟਰਨ ਛੱਡਿਆ ਸਾਹਿਬ। ਆਪਾਂ ਦੇਖਦੇ ਹਾਂ। ਚਲੋ ਤੁਹਾਡੀ ਆਪਾਂ ਗੱਲ ਨਾਲ ਸਹਿਮਤ ਹਾਂ।
ਤੇ ਉਹ ਜਿਹੜੇ ਚਿੱਟੀ ਲਾਈਨ ਵੱਜੀ ਹੋਈ ਆ, ਉੱਥੇ ਉੱਥੇ ਪਿੱਛੇ ਪਿੱਛੇ ਰੱਖਣਾ।
ਠੀਕ ਹੈ ਸਾਹਿਬ, ਠੀਕ ਹੈ।
ਤੁਹਾਡੇ ਕੋਲ ਲਾਇਸੈਂਸ ਹੈਗਾ?
ਆਹ ਲਾਇਸੈਂਸ ਹੈਗਾ ਜੀ, ਨਰ ਪੱਕਾ ਨਹੀਂ, ਹੈਵੀ ਨਹੀਂ ਹੈ, ਨਰਲੰਗ ਹੈਗਾ।
ਮੈਂ ਸੰਜੀਵ ਸ਼ਰਮਾ, YGTV channel ਤੋਂ। ਅਸੀਂ ਆ ਗਏ ਹਾਂ ਜੀ ਬਟਾਲਾ ਰੋਡ, ਜਿਹੜਾ ਪੈਟਰੋਲ ਪੰਪ ਹੈਗਾ, ਉੱਥੇ ਆ ਗਏ ਹਾਂ। ਆ ਦੇਖੋ, ਲਾਲ ਬੱਤੀ ਹੋਈ ਹੋਈ ਹੈ, ਆਟੋ ਵਾਲੇ ਫਿਰ ਇੱਥੇ ਖਲੋਤੇ ਹੋਏ ਨੇ, ਪਿੱਛੇ ਜਾਮ ਲੱਗ ਜਾਂਦਾ। ਬੱਤੀ ਹੋਈ ਹੈ, ਤੂੰ ਆਟੋ ਇੱਥੇ ਖਲਾ ਕੇ ਖਲੋਤਾ, ਕੀ ਗੱਲ? ਹੋਈ ਆ ਗ੍ਰੀਨ, ਪਿੱਛੇ ਜਾਮ ਲੱਗ ਜਾਂਦਾ। ਔਰ ਇਹ ਗ੍ਰੀਨ ਲਾਈਟ ਹੋਈ ਹੈ, ਫਿਰ ਵੀ ਇੱਥੇ ਚੌਂਕ 'ਚ ਆਟੋ ਖਿਲਾਰ ਦਿੰਦੇ ਨੇ ਔਰ ਪਿੱਛੋਂ ਜਿਹੜੀ ਟ੍ਰੈਫਿਕ ਜਿਹੜੀ ਉਹ ਜਾਮ ਹੋ ਜਾਂਦੀ ਹੈ। ਔਰ ਇੱਥੇ ਕੋਈ ਵੀ ਟ੍ਰੈਫਿਕ ਪੁਲਿਸ ਵਾਲਾ ਨਹੀਂ ਖਲੋਤਾ ਹੋਇਆ ਜਿਹੜਾ ਕਿ ਇਹਨਾਂ ਨੂੰ ਕੋਈ ਕੰਟਰੋਲ ਕਰ ਸਕੇ ਜਾਂ ਕੁਛ ਕਰੇ। ਇਹ ਹਾਲਾਤ ਨੇ ਇੱਥੇ ਚੌਂਕਾਂ ਦੇ ਵਿੱਚ। ਗ੍ਰੀਨ ਲਾਈਟ ਜਦੋਂ ਹੋ ਜਾਂਦੀ ਹੈ ਤੇ ਆਟੋ ਵਾਲੇ ਇੱਥੇ ਖਲੋਤੇ ਰਹਿੰਦੇ ਨੇ ਗ੍ਰੀਨ ਲਾਈਟ ਦੇ ਉੱਤੇ। ਔਰ ਆਹ ਹਾਲਾਤ ਦੇਖੋ ਇਹਨਾਂ ਦੇ, ਇਹ ਕਿੱਥੋਂ ਤੱਕ ਆਏ ਹੋਏ ਨੇ। ਮੋੜ ਤੋਂ ਬਿਲਕੁਲ ਭੀੜ ਪਾ ਦਿੰਦੇ ਨੇ ਆ ਕੇ ਕਿ ਬੜੇ ਲੋਕਾਂ ਨੂੰ ਲੰਘਣਾ ਮੁਸ਼ਕਲ ਹੋ ਜਾਂਦਾ। ਔਰ ਇੱਥੇ ਕੋਈ ਟ੍ਰੈਫਿਕ ਪੁਲਿਸ ਵਾਲਾ ਨਜ਼ਰ ਨਹੀਂ ਆਉਣ ਡਿਆ ਐਹਲੇ ਜਿਹੜਾ ਕਿ ਇਹਨਾਂ ਨੂੰ ਕੰਟਰੋਲ ਕਰੇ। ਸਾਨੂੰ ਤੇ ਅੱਜ ਤੱਕ ਹੁਣ ਤੱਕ ਇੱਥੇ ਖਲੋਤੇ ਹੁੰਦੇ ਸੀ ਪੁਲਿਸ ਵਾਲੇ, ਅੱਜ ਪੁਲਿਸ ਵਾਲਾ ਇੱਥੇ ਕੋਈ ਵੀ ਨਹੀਂ ਹੈਗਾ।
ਕੈਮਰਾ ਵੇਖ ਕੇ ਚਲੇ ਗਏ ਨੇ ਇੱਥੋਂ, ਕੋਈ ਨਹੀਂ ਖਲੋਤਾ, ਚੌਂਕ ਖਾਲੀ ਆ ਹੁਣ। ਔਰ ਇਹਨਾਂ ਦਾ ਇਹੀ ਕੰਮ ਹੈਗਾ ਕਿ ਇੱਥੇ ਗ੍ਰੀਨ ਲਾਈਟ ਹੋ ਜਾਂਦੀ ਹੈ ਤੇ ਇੱਥੇ ਚੌਂਕ 'ਚ ਹੀ ਆ ਕੇ ਖਲੋਤੇ ਰਹਿੰਦੇ ਨੇ ਸਵਾਰੀ ਵਾਸਤੇ। ਇਹਨਾਂ ਵਾਸਤੇ ਕੋਈ ਗਾਂਹ ਚੌਂਕ ਤੋਂ ਗਾਂਹ ਕੋਈ ਰਸਤਾ ਬਣਾ ਕੇ ਦਿਓ ਜਿੱਥੇ ਕਿ ਆ ਕੇ ਆਪਣਾ ਇਹ ਆਟੋ ਖਿਲਾਰਨ ਤੇ ਜਿੱਥੇ ਜਾਮ ਨਾ ਲੱਗੇ। ਤੂੰ ਸਵਾਰੀ ਗਾਂਹ ਜਾ ਕੇ ਬਿਠਾ ਸਕਦਾ?
ਹਾਂਜੀ, ਬਿਠਾ ਸਕਦੇ ਹਾਂ।
ਤੇ ਚੌਂਕ ਦੇ ਵਿੱਚ ਬੱਤੀ ਹੋਈ ਹੈ ਤੇ ਇੱਥੇ ਜਾਮ ਲੱਗ ਜਾਣਾ ਮੁੜ ਕੇ। ਮੈਂ ਟ੍ਰੈਫਿਕ ਇੰਚਾਰਜ ਜਿਹੜੇ ਹੈਗੇ ਨੇ ਸਾਡੇ ਮੈਡਮ ਅਮਨਦੀਪ ਕੌਰ ਜੀ ਨੂੰ ਕਹਾਂਗਾ ਕਿ ਇੱਥੇ ਜਿਹੜੇ ਚੌਂਕਾਂ ਦੇ ਵਿੱਚ ਜੇ ਗ੍ਰੀਨ ਲਾਈਟ ਹੋ ਜਾਂਦੀ ਹੈ ਤੇ ਆਟੋ ਵਾਲੇ ਇੱਥੇ ਖਲੋਤੇ ਰਹਿੰਦੇ ਨੇ, ਪਿੱਛੇ ਜਾਮ ਲੱਗ ਜਾਂਦਾ। ਅਗਰ ਕੋਈ ਇਹਨਾਂ ਕੋਲ ਰਸਤਾ ਮੰਗਦਾ ਤੇ ਅੱਗੋਂ ਗੁੰਡਾਗਰਦੀ ਤੇ ਉਤਰ ਆਉਂਦੇ ਨੇ। ਇਹਨਾਂ ਵਾਸਤੇ ਵੀ ਉਹੀ ਕਾਨੂੰਨ ਬਣਾਓ ਜਿਹੜੇ ਆਮ ਵਹੀਕਲ ਵਾਸਤੇ ਜਿਹੜੇ ਕਾਨੂੰਨ ਬਣੇ ਹੋਏ ਨੇ। ਕੋਈ ਟ੍ਰੈਫਿਕ ਪੁਲਿਸ ਵਾਲਾ ਤੁਹਾਨੂੰ ਇੱਥੇ ਨਜ਼ਰ ਨਹੀਂ ਆਉਣ ਡਿਆ ਚੌਂਕ ਦੇ ਵਿੱਚ ਔਰ ਇੰਨਾ ਇੱਥੇ ਜਾਮ ਲੱਗ ਜਾਂਦਾ। ਆਹ ਵੇਖੋ, ਜਾਮ ਵੇਖੋ ਇਹਨਾਂ ਦਾ ਕਿ ਜਿਹੜਾ ਜਿਨ੍ਹਾਂ ਨੇ ਐ ਨੂੰ ਮੁੜਨਾ, ਉਹਨਾਂ ਨੂੰ ਕਿੰਨੀ ਮੁਸ਼ਕਲ ਹੁੰਦੀ ਹੈ। ਇਹੀ ਆ ਕਰਨ ਦੇ ਟ੍ਰੈਫਿਕ ਦਾ।
ਟ੍ਰੈਫਿਕ ਦਾ ਕਰੋ ਤੇ ਟੁੱਟਾ ਹੈ, ਉੱਥੇ ਕਰਵਾਓ। ਉਹ ਜਗ੍ਹਾ ਟੁੱਟੀ ਹੋਈ ਹੈ, ਲੋਕੀ ਮੋਟਰਸਾਈਕਲ ਲੰਘਾਉਂਦੇ ਆ। ਉਹ ਵੇਖੋ, ਉਹ ਸਾਹਮਣੇ ਉੱਤੋਂ ਤੇਜ਼ ਗੱਡੀਆਂ ਆਉਂਦੀਆਂ ਆ।
ਔਰ ਵੇਖ ਲਓ, ਇਸ ਟਾਈਮ ਇੱਥੇ ਕੋਈ ਪੁਲਿਸ ਵਾਲਾ ਨਜ਼ਰ ਨਹੀਂ ਆਉਣ ਡਿਆ। ਸਾਹਮਣੇ ਪੈਟਰੋਲ ਪੰਪ ਹੈਗਾ, ਡਿਊਟੀ ਤੋਂ ਨਦਾਰਦ ਨੇ। ਔਰ ਜਦੋਂ ਸ਼ਾਮ ਪੈਣੀ ਹੈ ਤੇ ਪੁਲਿਸ ਵਾਲਿਆਂ ਨੇ ਇੱਥੇ ਆ ਕੇ ਤੇ ਚਲਾਨ ਕੱਟਣੇ ਸ਼ੁਰੂ ਕਰ ਦੇਣੇ ਨੇ। ਔਰ ਕੋਈ ਹੈ ਨਹੀਂ, ਕੋਈ ਸਿਸਟਮ ਨਹੀਂ ਹੈਗਾ ਤੇ ਟ੍ਰੈਫਿਕ ਦਾ। ਰਹਿਣ ਦਾ ਲੋੜ ਨਹੀਂ। ਰੈੱਡ ਲਾਈਟ ਹੋ ਗਈ ਆ, ਇਹਨਾਂ ਦਾ ਆਟੋ ਵੇਖੋ ਕਿੱਥੇ ਤੱਕ ਆ ਗਿਆ। ਕਿੱਥੇ ਤੱਕ ਤੇਰਾ ਆਟੋ ਆਇਆ?
ਆਟੋ ਆਪਾਂ ਲਾਇਆ ਮਾੜਾ ਜਿਹਾ ਤੇ ਜਿੱਥੇ ਲਾਈਟ, ਰੈੱਡ ਲਾਈਟ ਹੋ ਗਈ ਤਾਂ ਆਪਾਂ ਜਾਮ ਕਰ।
ਆਹ ਇੱਥੋਂ ਤੱਕ ਤੇਰਾ ਲੱਗਣਾ ਨਹੀਂ ਚਾਹੀਦਾ।
ਪਿੱਛੇ ਕਰ ਦਿੰਦੇ ਆ, ਜਾਂ ਕਰਦੇ ਸਾਹਿਬ।
ਇੱਥੋਂ ਜੇ ਕਿਸੇ ਨੇ ਲੰਘਣਾ ਹੋਵੇ ਜਾਂ ਇੱਧਰੋਂ ਕਿਸੇ ਨੇ ਯੂ ਟਰਨ ਲੈਣਾ ਹੋਵੇ, ਉਹਨੂੰ ਮੁਸ਼ਕਲ ਹੋ ਜਾਏਗੀ।
ਆਹ ਵੇਖੋ, ਯੂ ਟਰਨ ਛੱਡਿਆ, ਯੂ ਟਰਨ ਛੱਡਿਆ ਸਾਹਿਬ, ਆਪਾਂ ਦੇਖਦੇ ਹਾਂ। ਚਲੋ, ਤੁਹਾਡੀ ਆਪਾਂ ਗੱਲ ਨਾਲ ਸਹਿਮਤ ਹਾਂ।
ਪਿੱਛੇ ਉਹ ਜਿਹੜੇ ਚਿੱਟੀ ਲਾਈਨ ਵੱਜੀ ਹੋਈ ਆ, ਉਹ ਤੋਂ ਉੱਤੇ ਪਿੱਛੇ ਪਿੱਛੇ ਰੱਖਣਾ।
ਠੀਕ ਹੈ ਸਾਹਿਬ, ਠੀਕ ਹੈ।
ਤੁਹਾਡੇ ਕੋਲ ਲਾਇਸੈਂਸ ਹੈਗਾ?
ਆਹ ਲਾਇਸੈਂਸ ਹੈਗਾ ਜੀ, ਨਰ ਪੱਕਾ ਨਹੀਂ, ਹੈਵੀ ਨਹੀਂ ਹੈ, ਨਰਲੰਗ ਹੈਗਾ, ਆਰਸੀ ਹੈਗੀ ਹੈ।
ਮੈਨੂੰ ਲੱਗਦਾ ਤੂੰ ਡਰਿੰਕ ਵੀ ਕੀਤੀ ਹੈ।
ਨਹੀਂ, ਨਹੀਂ, ਨਹੀਂ ਸਰ।
ਨਹੀਂ, ਕਿਉਂ ਨਹੀਂ?
ਕਰਾਓ ਕਿੱਥੇ ਮੈਡੀਕਲ ਕਰਾਓ, ਕਰਾਓ ਮੈਡੀਕਲ ਕਰਾਓ, ਜਿੱਥੇ ਕਰਾਉਣੀ ਹੈ ਕਰਾਓ।
ਹਾਂਜੀ ਹਾਂਜੀ।
ਤੁਸੀਂ ਆਟੋ ਲੈ ਕੇ ਇੱਥੋਂ ਤੱਕ ਆ ਗਏ ਤੇ ਜੇ ਪਿੱਛੋਂ ਕਿਸੇ ਨੇ ਇਹਨੂੰ ਲੰਘਣਾ ਹੋਏਗਾ ਤਾਂ ਕਿੱਦਾਂ ਲੰਘੇਗਾ?
ਹਾਂਜੀ। ਸਰ, ਗਲਤੀ ਹੋ ਗਈ ਭਰਾਵਾ।
ਲਾਇਸੈਂਸ ਹੈਗਾ ਤੁਹਾਡੇ ਕੋਲ?
ਇਹ ਤਾਂ ਤੁਰੇ ਫਿਰਦੇ ਆ ਭਰਾਵਾ, ਟਾਈਮ ਪਾਸ, ਰੋਟੀ ਦਾ ਟਾਈਮ ਪਾਸ ਹੈ, ਕੀ ਕਰੀਏ।
ਨਹੀਂ, ਤੁਸੀਂ ਆ ਇੰਨੀਆਂ ਸਵਾਰੀਆਂ ਵਿੱਚ ਬਿਠਾਉਂਦੇ ਹੋ, ਉਹਨਾਂ ਦੀ ਜਾਨ ਮਾਲ ਦਾ ਉਹਨਾਂ ਕਰਦੇ ਹੋ ਤੁਸੀਂ, ਉਹਦਾ ਕੀ ਕਰਦੇ? ਉਹ ਜ਼ਿੰਮੇਵਾਰ ਹੈ ਜੇ ਤੁਹਾਡੇ ਕੋਲ ਲਾਇਸੈਂਸ ਹੀ ਨਹੀਂ ਹੈਗਾ ਤੇ।
ਟਾਈਮ ਤੇ ਤੋਂ ਗੁੱਡੂ ਕੁਮਾਰ।
ਭਾਈ ਆ ਤੁਸੀਂ ਇੱਥੋਂ ਤੱਕ ਲੈ ਆਂਦਾ ਐਕਟਿਵਾ ਆਪਣਾ, ਇੱਥੋਂ ਤੱਕ ਐਕਟਿਵਾ ਲੋਡ ਹੈਗਾ ਤੁਹਾਡਾ ਲਿਆ ਕੇ ਆਂਦਾ? ਸਭ ਦੇਖੋ ਕਿਸ ਤਰ੍ਹਾਂ ਕਰਨ ਦੇ ਨੇ। ਇਸ ਤਰ੍ਹਾਂ ਜਿਹਨੇ ਯੂ ਟਰਨ ਲੈਣਾ ਉਹ ਕਿੱਧਰ ਜਾਏਗਾ?
ਕੈਮਰਾ ਬੰਦ ਕਰੋ। ਇਹ ਤਾਂ ਅਸੀਂ ਆਪ ਰਸਤਾ ਛਡਾਉਂਦੇ ਆ ਤੇ ਲੋਕ ਤਾਂ ਰਸਤਾ ਛੱਡਣ ਵਾਲੇ ਕੰਮ ਕਰਦੇ ਹੀ ਨਹੀਂਗੇ।
ਇਹਨਾਂ ਕੋਲ ਜਿਹੜੇ ਆਟੋ ਵਾਲੇ ਨੇ, ਈ ਰਿਕਸ਼ਾ ਵਾਲੇ ਨੇ, ਇਹਨਾਂ ਕੋਲ ਤਾਂ ਲਾਇਸੈਂਸ ਵੀ ਨਹੀਂ ਹੈਗਾ। ਕਿ ਆਮ ਪਬਲਿਕ ਵਾਸਤੇ, ਵਹੀਕਲ ਵਾਸਤੇ ਰਹਿ ਗਏ ਲਾਇਸੈਂਸ ਤੇ ਆਰਸੀ ਜਾਂ ਇੰਸ਼ੋਰੈਂਸ ਵਗੈਰਾ।
ਕੀ ਹੈ, ਇੱਕ ਅਫਸਰ ਜਵਾਬ ਦੇਣਗੇ, ਮੈਂ ਨਹੀਂ ਦੇ ਸਕਦਾ।
ਤੇ ਤੁਸੀਂ ਵੀ ਅਫਸਰ ਹੀ ਹੋ, ਡਿਊਟੀ ਤੇ, ਤੁਸੀਂ ਡਿਊਟੀ ਤੇ ਗਏ ਹੋ।
ਨਹੀਂ ਜੀ।
ਇੱਥੇ ਇੰਨਾ ਰਸ਼ ਹੋ ਜਾਂਦਾ, ਇੱਥੋਂ ਤੱਕ ਆ ਜਾਂਦੇ ਲੋਕ।
ਉਹ ਤਾਂ ਅਸੀਂ ਸਾਰਾ ਕਵਰ ਕਰਦੇ ਹਾਂ, ਸਾਰੀ ਟ੍ਰੈਫਿਕ ਦਾ ਅਸੀਂ ਸਾਰਾ ਕੰਮ ਹੈ, ਅਸੀਂ ਉਹ ਕਵਰ ਕਰਦੇ ਆ। ਅਸੀਂ ਸਾਰੀ ਟ੍ਰੈਫਿਕ ਰੋਕਦੇ ਨਹੀਂ ਆ, ਇਸ਼ਾਰਾ ਲਾਈਟਾਂ ਬੰਦ ਹੋ ਜਾਂਦੀਆਂ, ਇਸ਼ਾਰੇ ਦੇ ਕੇ ਲੰਘਾਈ ਦੀ ਵੀ।
ਪਰ ਜਿਹੜੇ ਲੋਕ ਇੱਥੋਂ ਤੱਕ ਆਉਂਦੇ ਐਨ ਜਿੰਨੇ ਮੁੜਨਾ ਉਹਨਾਂ ਨੂੰ ਰਸਤਾ ਹੀ ਨਹੀਂ ਮਿਲਦਾ।
ਉਹਨਾਂ ਰਸਤਾ ਆਪ ਚਲਾਈਦਾ ਵਾ।
ਉਹ ਜਦੋਂ ਜਦੋਂ ਤੱਕ ਗ੍ਰੀਨ ਲਾਈਟ ਨਹੀਂ ਹੁੰਦੀ ਉਦੋਂ ਤੱਕ ਨਹੀਂ ਚੱਲਦਾ। ਇੱਥੇ ਹੁਣ ਮੈਂ ਕਈਆਂ ਤੋਂ ਪੁੱਛਿਆ ਲਾਇਸੈਂਸ, ਕਹਿੰਦੇ ਸਾਡੇ ਕੋਲ ਹੈ ਹੀ ਨਹੀਂ ਈ ਰਿਕਸ਼ਾ ਵਾਲੇ।
ਭਾਜੀ, ਆਪਾਂ ਨੂੰ ਕੀ ਕਹਿ ਸਕਦੇ, ਅਫਸਰਾਂ ਨੂੰ ਪਤਾ ਵਾ।
ਸੋ ਇਹ ਹਾਲਾਤ ਨੇ ਜੀ ਫੋਰਐਸ ਚੌਂਕ ਜਾਂ ਭੀੜ ਭੜੱਕੇ ਵਾਲਾ ਇਲਾਕਾ ਜਿਹੜਾ ਹੈਗਾ, ਇਹ ਬੱਸ ਸਟੈਂਡ ਨੂੰ ਵੀ ਜੋੜਦਾ ਵਾ, ਲਾਰੈਂਸ ਰੋਡ ਨੂੰ ਵੀ ਜੋੜਦਾ ਹੈ, ਬਟਾਲਾ ਰੋਡ ਨੂੰ ਵੀ ਜੋੜਦਾ ਏਰੀਆ। ਔਰ ਇੱਥੇ ਇੰਨੀ ਟ੍ਰੈਫਿਕ ਹੈ, ਲੋਕੀ ਆਪਣਾ ਬਿਲਕੁਲ ਚੌਂਕ ਦੇ ਉੱਤੇ ਆ ਕੇ ਖਲੋ ਜਾਂਦੇ ਨੇ, ਆਟੋ ਵਾਲੇ ਵੀ ਹੋ ਗਏ, ਦੂਜੇ ਵੀ ਹੋ ਗਏ। ਸਿਰਫ ਇਹ ਜਿਹੜੇ ਕਾਨੂੰਨ ਆ, ਇਹ ਸਿਰਫ ਆਮ ਵਹੀਕਲ ਵਾਸਤੇ ਰਹਿ ਗਿਆ, ਆਟੋ ਵਾਲਿਆਂ ਵਾਸਤੇ ਕੋਈ ਰੂਲ ਨਹੀਂ ਹੈਗਾ। ਜੇ ਇਹਨਾਂ ਕੋਲ ਰਾਹ ਬੰਦਾ ਕੋਈ ਮੰਗ ਲੈਂਦਾ ਤੇ ਇਹ ਗਲ ਪੈ ਜਾਂਦੇ ਫਿਰਦੇ ਨੇ। ਇਹਨਾਂ ਨੇ ਹਥਿਆਰ ਵੀ ਰੱਖੇ ਹੁੰਦੇ ਨੇ ਇਹਨਾਂ ਨੇ ਆਟੋ ਆਪਣੀ ਰਿਕਸ਼ਾ ਦੇ ਵਿੱਚ। ਉਹ ਉਧਰ ਮਾਰ ਦਿੱਤਾ ਜ਼ੂਮ ਕਰਕੇ।
ਜਿਹਨੇ ਉਹਨੇ ਐਨ ਮੁੜਨਾ, ਉਹਨੇ ਮੁੜਨਾ ਹੀ ਨਹੀਂ। ਆਓ ਵੇਖੀਏ, ਅੱਗੇ ਆ ਜਾਓ, ਇੱਧਰ ਆਓ।
ਹਾਂਜੀ।
ਜਿਹੜਾ ਪਿੱਛੋਂ ਆਏਗਾ, ਜਿਹਨੇ ਐਨ ਮੁੜਨਾ, ਉਹ ਕਿੱਦਾਂ ਮੁੜੇਗਾ?
ਉਹ ਮੁੜੇਗਾ, ਰਸਤਾ ਹੀ ਇਹਨਾਂ ਨੇ ਰੋਕਿਆ, ਆਪਾਂ ਐਨ ਨੂੰ ਜਾਣਾ ਵਾ। ਖਲੋਤੇ ਹੋਏ ਕੀ ਕਰੀਏ ਹੁਣ?
ਇੱਥੇ।
ਹਾਂ, ਸਾਨੂੰ ਰਸਤਾ ਹੀ ਨਹੀਂ ਮਿਲਦਾ ਪਿਆ, ਬੱਚਾ ਲੇਟ ਹੋ ਰਿਹਾ।
ਚਲੋ ਜਾਓ। ਔਰ ਸਾਡੇ ਜਿਹੜੇ ਮੈਡਮ ADCP madam ਜਿਹੜੇ ਅਮਨਦੀਪ ਕੌਰ ਜੀ ਨੇ, ਬਹੁਤ ਹੀ ਵਧੀਆ ਪੁਲਿਸ ਅਫਸਰ ਨੇ ਉਹ ਟ੍ਰੈਫਿਕ ਦੇ। ਮੈਂ ਉਹਨਾਂ ਨੂੰ ਵੀ ਇੱਕ ਬੇਨਤੀ ਕਰਾਂਗਾ ਕਿ ਫੋਰਐਸ ਚੌਂਕ ਦੇ ਵਿੱਚ ਜਿਨ੍ਹਾਂ ਨੇ ਲਾਰੈਂਸ ਰੋਡ ਨੂੰ ਘੁੰਮਣਾ ਹੈ, ਇੱਥੇ ਸਾਰਾ ਜਾਮ ਲੱਗ ਜਾਂਦਾ ਹੈ। ਜਦੋਂ ਤੱਕ ਅਗਲੀ ਗ੍ਰੀਨ ਲਾਈਟ ਨਹੀਂ ਹੋਏਗੀ, ਉਦੋਂ ਤੱਕ ਬੰਦਾ ਲਾਰੈਂਸ ਰੋਡ ਨੂੰ ਨਹੀਂ ਮੁੜ ਸਕਦਾ ਜਾਂ ਫੋਰਐਸ ਚੌਂਕ ਨੂੰ ਪਾਸੇ ਨਹੀਂ ਮੁੜ ਸਕਦਾ ਬਟਾਲਾ ਰੋਡ ਨੂੰ। ਇਹ ਹਾਲਾਤ ਨੇ ਇੱਥੋਂ ਦੇ। ਤੇ ਅਸੀਂ DC ma'am ਨੂੰ ਇੱਕ ਰਿਕੁਐਸਟ ਕਰਾਂਗੇ ਕਿ ਇਹਨਾਂ ਦੇ ਉੱਤੇ ਜਿਹੜਾ ਯੂ ਟਰਨ ਜਿਹੜਾ ਲੋਕਾਂ ਦਾ ਜਿਹੜਾ ਬਣਿਆ ਹੈ, ਇਹ ਛੱਡ ਕੇ ਤੇ ਜਿਹੜੇ ਆਟੋ ਵਾਲੇ ਖਲੋਣ। ਧੰਨਵਾਦ ਜੀ।